ਕੀ ਕਾਰਨ ਹੈ ਜਿਹੜਾ ਤੁਹਾਡੇ ਹਸਬੈਂਡ ਨੂੰ ਐਵੇਂ ਗੱਡੀਆਂ ਲੱਭ ਰਹੀਆਂ ਨੇ ਪੁਲਿਸ ਦੀਆਂ, ਤੇ ਹੁਣ ਤੁਸੀਂ ਜਿਹੜਾ ਕਹਿ ਸਕਦੇ ਆ ਕਿ ਘਰੋਂ ਆਪਣੇ ਬੇਘਰ ਹੋਏ ਹੋ?
ਸਵੇਰੇ 11 ਵਜੇ ਸੋਮਵਾਰ ਚਾਹ ਪੀ ਰਹੇ ਸੀ ਤੇ ਸਾਨੂੰ ਕਾਲ ਆਈ ਸਾਡੇ ਕਿਸੇ ਰਿਸ਼ਤੇਦਾਰ ਦੀ ਕਿ ਮਤਲਬ ਤੁਹਾਨੂੰ ਦੋ ਗੱਡੀਆਂ ਲੱਭ ਰਹੀਆਂ। ਜਿਹੜੀ ਉਹ ਗੱਡੀ ਇੱਕ ਦੂਸਰੀ ਸੀ, ਉਹ ਮਤਲਬ ਕਿਸੇ ਵੀ ਅਧਿਕਾਰੀ ਦੀ ਗੱਡੀ ਨਹੀਂ ਸੀ, ਉਹਦੇ ਉੱਤੇ ਉੱਦਾਂ ਹੀ ਲਿਖਿਆ ਗਿਆ ਸੀ ਕਿ ਪੁਲਿਸ ਦੀ ਗੱਡੀ ਆ ਉਹ। ਪਤਾ ਨਹੀਂ ਜੀ ਕੌਣ ਲੋਕ ਆ, ਮਤਲਬ ਅਣਪਛਾਤੇ, ਵਿਦਆਊਟ ਯੂਨੀਫਾਰਮ ਸੀ ਉਹਨਾਂ ਦੀ।
ਉਹ ਕਹਿੰਦੇ ਆ ਕਿ ਸਾਨੂੰ ਬਾਜਵਾ ਸਾਹਿਬ ਪਰੇਸ਼ਾਨ ਕਰ ਰਹੇ ਆ ਜੀ।
ਉਹ ਨਹੀਂ ਨਹੀਂ, ਐਵੇਂ ਉਹਨੂੰ ਭੁਲੇਖਾ ਜੀ ਪੈਣੀ, ਉਹਨੂੰ ਕੀ ਪ੍ਰੋਬਲਮ ਹੈ?
ਘਰ ਦੀ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਹ ਕਹਿੰਦੀ ਕਿ ਮੈਨੂੰ ਲੱਗਦਾ ਕਿ ਮੇਰੇ ਘਰ ਤੇ ਕੋਈ ਨਜਾਇਜ਼ ਪਰਚਾ ਨਾ ਕਿਤੇ ਕਰ ਦੇਣ ਬਾਜਵਾ ਸਾਹਿਬ ਇਹ।
ਨਹੀਂ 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 ਨਹੀਂ, ਉਹਦੇ ਖਿਲਾਫ ਨਹੀਂ ਸਾਡੇ ਕੋਲ ਕੋਈ ਸ਼ਿਕਾਇਤ ਹੈਗੀ। ਉਹਦੇ ਉਸੇ ਗਲੀ ਦੇ ਵਿੱਚ ਸੁਨਿਆਰਾ ਇੱਕ ਹੋਰ ਰਹਿੰਦਾ, ਉਹਦੇ ਖਿਲਾਫ ਆ।
ਮਤਲਬ ਮੇਰੇ ਘਰ ਵਾਲੇ ਦੀ ਫੋਟੋ ਸਾਰਿਆਂ ਨੂੰ ਵਿਖਾ ਰਹੇ ਸੀ, ਉਹਨਾਂ ਦਾ ਨਾਂ ਲੈਂਦੇ ਸੀ ਕਿ ਇਸ ਬੰਦੇ ਨੂੰ ਕਿੱਥੇ। ਉਹਨਾਂ ਨੇ ਹਰ ਗਲੀ ਦੇ ਵਿੱਚ ਹਰ ਬੰਦੇ ਨੂੰ ਪੁੱਛਿਆ, ਪਿੰਡ ਦੇ ਵਿੱਚ ਉਹਨਾਂ ਨੇ ਸਾਡੀ ਦੀ ਮਤਲਬ ਬੇਇੱਜ਼ਤੀ ਕਰਾ ਕੇ ਰੱਖਤੀ ਆ। ਜਾਂ ਤੇ ਕੋਈ ਗੱਲ ਸੀ ਸਾਨੂੰ ਦੱਸਦੇ, ਥਾਣੇ ਤੱਕ ਸਾਨੂੰ ਪੁੱਛਦੇ, ਅਸੀਂ ਆਉਂਦੇ, ਅਸੀਂ ਆਪਣਾ ਬਿਆਨ ਦਿੰਦੇ, ਪਰ ਨਹੀਂ, ਉਹਨਾਂ ਨੇ ਇੱਦਾਂ ਨਹੀਂ, ਅਣਪਛਾਤੇ ਬੰਦਿਆਂ ਨਾਲ, ਗੁੰਡਿਆਂ ਨਾਲ, ਜਾਂ ਮੈਂ ਕਿੰਨਾ ਵੀ ਕਵਾਂ ਉਹਨਾਂ ਨਾਲ ਮਿਲ ਕੇ ਬਰਜਿੰਦਰ ਸਿੰਘ ਬਾਜਵਾ SHO ਨੇ ਮਤਲਬ ਇਹ ਕਾਰਵਾਈ ਜਿਹੜੀ ਆ ਪਾਈ ਹੈ। DGP ਹੋਰ ਮਾਨਯੋਗ ਅਧਿਕਾਰੀਆਂ ਤੱਕ ਅਸੀਂ ਇਹ ਖਬਰ ਪਹੁੰਚਾਈ ਆ ਤੇ ਉਹਨਾਂ ਨੇ ਦੱਸਿਆ ਕਿ ਇਹ ਗੱਡੀ ਜਿਹੜੀ ਆ ਸਾਡੀ ਕਿਸੇ ਵੀ ਸਰਕਾਰੀ ਮੁਲਾਜ਼ਮ ਦੀ ਨਹੀਂ ਹੈ। ਤੇ ਇੱਕ ਗੱਡੀ ਅਣਪਛਾਤੀ, ਇੱਕ ਗੋਇੰਦਵਾਲ ਤੋਂ SHO ਤੋਂ ਬਿਨਾਂ, ਮਤਲਬ ਉਹਨਾਂ ਦੇ ਹਾਂ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ। ਤੇ ਸਾਡੀ ਗਰੀਬੀ ਸਾਡਾ ਜ਼ੁਲਮ ਹੈ, ਅਸੀਂ ਕਿਰਾਏ ਤੇ ਰਹਿੰਦੀ, ਦੋ ਮੇਰੇ ਬੱਚੇ ਆ ਨਿੱਕੇ ਨਿੱਕੇ, ਤੇ ਇਹਨਾਂ ਨੂੰ ਲੈ ਕੇ ਮੈਂ ਉੱਦਣ ਦੀ ਭੱਜੀ ਫਿਰਦੀ, ਲੁਕਦੀ ਫਿਰਦੀ।
ਇਸ ਸੰਬੰਧੀ SHO Bajwa ਸਾਹਿਬ ਨਾਲ ਵੀ ਗੱਲ ਨਹੀਂ ਹੋਈ ਤੁਹਾਡੀ? ਉਹਨਾਂ ਨੂੰ ਤੁਸੀਂ ਉਹਨਾਂ ਕੋਲ ਪਹੁੰਚ ਕੀਤੀ ਹੋਵੇ ਜਾਂ ਉਹਨਾਂ ਨੂੰ ਪੁੱਛਿਆ ਗਿਆ ਹੋਵੇ ਕਿ?
ਬਹੁਤ ਵਾਰ ਉਹਨਾਂ ਨੂੰ ਪੁੱਛਿਆ ਗਿਆ, ਪਹਿਲਾਂ ਤੇ ਉਹ ਨਹੀਂ ਮੰਨਦੇ ਸੀ, ਬਾਅਦ ਵਿੱਚ ਉਹਨਾਂ ਨੇ ਮਤਲਬ ਮੰਨਿਆ ਕਿ ਹਾਂ ਉਹ ਗੱਡੀ ਸਾਡੀ ਸੀ। ਉਹਨਾਂ ਨੇ ਕੋਈ ਵੀ ਗੱਲ ਨਹੀਂ ਕੀਤੀ, ਬਸ ਉਹਨਾਂ ਨਾਲ ਮਿਲ ਕੇ ਉਹਨਾਂ ਨੇ ਬਸ ਰਾਤ ਨੂੰ ਮੇਰੇ ਬੰਦੇ ਨੂੰ ਚੁੱਕ ਕੇ ਉਹਦਾ ਕੀ ਕਰਨਾ ਸੀ ਜਾਂ ਕੀ ਕਰਨਾ ਸੀ, ਮੇਰਾ ਤੇ ਸਾਰਾ ਘਰ ਡੋਬ ਦੇਣਾ ਸੀ। ਅਸੀਂ ਫਰਾਰ ਹੋ ਗਏ, ਚਲੋ ਇਹ ਆ, ਪਰ ਜੇ ਮੇਰੇ ਹਸਬੈਂਡ ਉਹਨਾਂ ਦੇ ਹੱਥ ਆ ਜਾਂਦੇ, ਉਹਨਾਂ ਦਾ ਉਹਨਾਂ ਨੇ ਕੀ ਕਰਨਾ ਸੀ, ਕੀ ਨਹੀਂ ਕਰਨਾ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel, ਮੈਂ ਤੁਹਾਡੇ ਨਾਲ ਰਵੀ ਖਹਿਰਾ। ਤਾਂ ਖਬਰ ਦੀ ਸ਼ੁਰੂਆਤ ਕਰਾਂਗੇ ਤਸਵੀਰਾਂ ਦੇ ਨਾਲ। ਸੋ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਤਸਵੀਰਾਂ ਦਿਖਾਈਆਂ ਜਾਣ। ਇੱਕ ਪਰਿਵਾਰ ਹੈ ਜੋ ਸਹਿਮਿਆ ਹੋਇਆ ਇਸ ਵੇਲੇ ਸਾਡੇ ਕੋਲ ਪੁੱਜਾ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਕੀ ਇਹ ਗੱਲਬਾਤ ਸਾਰੀ ਭੈਣ ਕੋਲ ਜਾਣਦੇ ਆ, ਭੈਣ ਸਾਡੇ ਨਾਲ ਮੌਜੂਦ ਹੈ। ਹਾਂਜੀ ਭੈਣ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਸਾਡੇ ਕੋਲ ਪੁੱਜੇ ਹੋ, ਕੀ ਮਾਮਲਾ ਹੈ ਜਿਹੜਾ ਤੁਸੀਂ ਸਾਡੇ ਤੱਕ ਜਿਹੜੀ ਕਿ ਪ੍ਰਸ਼ਾਸਨ ਤੱਕ ਇੱਕ ਗੁਹਾਰ ਲਗਾ ਰਹੇ ਹੋ ਕਿ ਸਾਡੀ ਜਿਹੜੀ ਕਿਤੇ ਸੁਣਵਾਈ ਕੀਤੀ ਜਾਵੇ? ਕੀ ਹੈ ਸਾਰਾ ਮਾਮਲਾ ਜੀ?
ਭਾਜੀ, ਅਸੀਂ ਫਤਿਹਾਬਾਦ ਸ਼ਹਿਰ ਤੋਂ, ਮੈਂ ਨੀਲਮ, ਮੇਰੇ ਹਸਬੈਂਡ ਸਰਬਜੀਤ ਸਿੰਘ। ਅਸੀਂ ਸਵੇਰੇ 11 ਵਜੇ ਸੋਮਵਾਰ ਚਾਹ ਪੀ ਰਹੇ ਸੀ ਤੇ ਸਾਨੂੰ ਕਾਲ ਆਈ ਸਾਡੇ ਕਿਸੇ ਰਿਸ਼ਤੇਦਾਰ ਦੀ ਕਿ ਮਤਲਬ ਤੁਹਾਨੂੰ ਦੋ ਗੱਡੀਆਂ ਲੱਭ ਰਹੀਆਂ, ਇੱਕ ਗੱਡੀ ਅੰਮ੍ਰਿਤਸਰ ਤੋਂ ਅਸੀਂ ਪਤਾ ਕੀਤਾ ਸੀ ਤੇ ਦੂਸਰੀ ਗੱਡੀ ਗੋਇੰਦਵਾਲ ਥਾਣੇ ਤੋਂ ਨਾਲ ਉਹਨਾਂ ਦੇ ਸੀ। ਤੇ ਜਿਹੜੀ ਉਹ ਗੱਡੀ ਇੱਕ ਦੂਸਰੀ ਸੀ, ਉਹ ਮਤਲਬ ਕਿਸੇ ਵੀ ਅਧਿਕਾਰੀ ਦੀ ਗੱਡੀ ਨਹੀਂ ਸੀ, ਉਹਦੇ ਉੱਤੇ ਉੱਦਾਂ ਹੀ ਲਿਖਿਆ ਗਿਆ ਸੀ ਕਿ ਪੁਲਿਸ ਦੀ ਗੱਡੀ ਆ ਉਹ। ਤੇ ਉਹ ਮੇਰੇ ਹਸਬੈਂਡ ਨੂੰ ਲੱਭਦੇ ਫਿਰਦੇ ਸੀ। ਉਹਨਾਂ ਨੇ ਮਤਲਬ ਉਹਨਾਂ ਨੂੰ ਲੱਭੇ ਨਹੀਂ ਜਾਂ ਅਸੀਂ ਫਰਾਰ ਹੋ ਗਏ ਕਿ ਹੁਣ ਆਈ ਸੀ ਜਦੋਂ ਮਤਲਬ ਸਰਕਾਰੀ ਇੱਦਾਂ ਪੈਂਦੀ ਹੈ, ਡਰ ਜਾਂਦਾ ਹਰੇਕ ਆਮ ਇਨਸਾਨ।
ਅੱਛਾ ਭੈਣ, ਭਾਵੁਕ ਹੋ ਰਹੇ ਨੇ ਭੈਣ, ਕਿਤੇ ਨਾ ਕਿਤੇ ਸਹਿਮੇ ਹੋਏ ਨੇ, ਕਿਉਂਕਿ ਇਹਨਾਂ ਵੱਲੋਂ ਦੱਸਿਆ ਗਿਆ ਕਿ ਮੇਰੇ ਹਸਬੈਂਡ ਨੂੰ ਦੋ ਗੱਡੀਆਂ ਲੱਭ ਰਹੀਆਂ ਸਨ, ਇੱਕ ਗੱਡੀ ਕਿ ਹਾਲਾਂਕਿ ਪੁਲਿਸ ਦੀ ਸੀ, ਦੂਸਰੀ ਗੱਡੀ ਦਾ ਪਤਾ ਨਹੀਂ। ਤਾਂ ਅੱਛਾ ਭੈਣ, ਕੀ ਕਰਦੇ ਨੇ ਤੁਹਾਡੇ ਹਸਬੈਂਡ? ਆਖਿਰ ਕੀ ਕਾਰਨ ਹੈ ਜਿਹੜਾ ਤੁਹਾਡੇ ਹਸਬੈਂਡ ਨੂੰ ਐਵੇਂ ਗੱਡੀਆਂ ਲੱਭ ਰਹੀਆਂ ਨੇ ਪੁਲਿਸ ਦੀਆਂ, ਤੇ ਹੁਣ ਤੁਸੀਂ ਜਿਹੜਾ ਕਹਿ ਸਕਦੇ ਆ ਕਿ ਘਰੋਂ ਆਪਣੇ ਬੇਘਰ ਹੋਏ ਹੋ, ਕੀ ਕਾਰਨ ਹੈ? ਤੁਹਾਡੇ ਹਸਬੈਂਡ ਕੰਮ ਕਾਰ ਕੀ ਕਰਦੇ ਨੇ?
ਮੇਰੇ ਹਸਬੈਂਡ ਸੁਨਿਆਰੇ ਦਾ ਹੀ ਆ, ਕਿ ਕਿਸੇ ਦੇ ਨਾਲ ਕੰਮ ਕਰਦੇ ਆ, ਪਰ ਇੱਦਾਂ ਦੀ ਕੋਈ ਵੀ ਉਹਨਾਂ ਦੀ ਕ੍ਰਿਮੀਨਲ ਕੋਈ ਵੀ ਰਿਕਾਰਡ ਨਹੀਂ ਗਾ ਜਾਂ ਕੋਈ ਮਤਲਬ ਉਹਨੂੰ ਇੱਦਾਂ ਲੱਭਦਾ ਫਿਰੇ। ਮੈਂ ਜਿੰਨਾ ਕੁ ਬੋਲਦੀ, ਉਹ ਇੰਨਾ ਵੀ ਨਹੀਂ ਬੋਲਦੇ।
ਅੱਛਾ ਭੈਣ, ਇਹ ਗੋਇੰਦਵਾਲ ਸਾਹਿਬ ਥਾਣੇ ਦੀ ਗੱਲ ਕਰ ਰਹੇ ਹੋ, ਤਾਂ ਗੋਇੰਦਵਾਲ ਸਾਹਿਬ ਥਾਣੇ ਵਿੱਚ ਤੁਸੀਂ ਗਏ ਹੋ ਜਾਂ ਕਿਸੇ ਨੂੰ ਪੁੱਛਿਆ ਹੋਵੇ ਕਿ ਹਾਂ ਜੀ, ਮੇਰੇ ਘਰ ਵਾਲੇ ਦੀ ਗਲਤੀ ਕੀ ਹੈ ਜਾਂ ਕਿਹੜੇ ਕੇਸ ਦੇ ਵਿੱਚ ਉਹ ਲੋੜੀਂਦੇ ਨੇ, ਤੇ ਜਿਹੜੇ ਉਹ ਲੱਭ ਰਹੇ ਸੀ, ਤਾਂ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਮੇਰੇ ਜਿਹੜੇ ਹਸਬੈਂਡ ਦੀ ਜਿਹੜੀ ਪੁਲਿਸ ਜਾਂ ਕੋਈ ਹੋਰ ਗੱਡੀ ਨਾਲ ਉਹ ਭਾਲ ਕਰ ਰਹੀ ਹੈ? ਤੁਹਾਨੂੰ ਕਿਵੇਂ ਪਤਾ ਲੱਗਾ ਸੀ ਤੇ ਕਿਵੇਂ ਭਾਲ ਕਿਵੇਂ ਕਰ ਰਹੇ ਸਨ, ਤੁਹਾਡੇ ਘਰ ਵਾਲੇ ਦੀ ਪੁੱਛ ਪੜਤਾਲ ਕਰ ਰਹੇ ਸਨ ਜਾਂ ਕੋਈ ਤੁਹਾਡੇ ਘਰ ਵਾਲੇ ਦੀ ਤਸਵੀਰ ਜਿਵੇਂ ਲੋਕਾਂ ਨੂੰ ਵਿਖਾ ਰਹੇ ਸਨ, ਕਿਵੇਂ ਜਿਹੜੀ ਪੁੱਛ ਪੜਤਾਲ ਕਰ ਰਹੇ ਸਨ?
ਭਾਜੀ, ਉਹ ਮਤਲਬ ਮੇਰੇ ਘਰ ਵਾਲੇ ਦੀ ਫੋਟੋ ਸਾਰਿਆਂ ਨੂੰ ਵਿਖਾ ਰਹੇ ਸੀ, ਉਹਨਾਂ ਦਾ ਨਾਂ ਲੈਂਦੇ ਸੀ ਕਿ ਇਸ ਬੰਦੇ ਨੂੰ ਕਿੱਥੇ। ਉਹਨਾਂ ਨੇ ਹਰ ਗਲੀ ਦੇ ਵਿੱਚ ਹਰ ਬੰਦੇ ਨੂੰ ਪੁੱਛਿਆ, ਪਿੰਡ ਦੇ ਵਿੱਚ ਉਹਨਾਂ ਨੇ ਸਾਡੀ ਦੀ ਮਤਲਬ ਬੇਇੱਜ਼ਤੀ ਕਰਾ ਕੇ ਰੱਖਤੀ ਆ ਸਾਨੂੰ। ਮੇਰਾ ਵੀ ਨਾਂ ਲਿਆ ਉਹਨਾਂ ਨੇ ਕਈ ਜਾਣਿਆਂ ਨੂੰ ਪੁੱਛਣ 'ਚ ਕਿ ਸਰਬਜੀਤ ਤੇ ਪਤਨੀ ਨੀਲਮ, ਕਿ ਇਹਨਾਂ ਨੂੰ ਅਸੀਂ ਲੱਭ ਰਹੇ ਹਾਂ, ਸਾਡੇ ਉੱਪਰ ਬਹੁਤ ਪ੍ਰੈਸ਼ਰ ਆ। ਇੱਦਾਂ ਦੇ ਉਹਨਾਂ ਦੇ ਵਰਡ ਸੀ ਕਿ ਪ੍ਰੈਸ਼ਰ ਆ, ਅਸੀਂ ਤਾਂ ਮਤਲਬ ਉਹਨਾਂ ਨੂੰ ਚਾਹੁੰਦੇ ਹਾਂ, ਸਾਨੂੰ ਦੱਸੋ ਕਿੱਥੇ ਆ। ਤੁਹਾਨੂੰ ਪਤਾ ਕਿ ਪਿੰਡ ਦੇ ਵਿੱਚ, ਪਿੰਡਾਂ 'ਚ ਹੁੰਦਾ ਕਿੰਨਾ ਰੌਲਾ ਤੇ ਛੇਤੀ ਪੈ ਜਾਂਦਾ ਨਿੱਕੀ ਜਿਹੀ ਗੱਲ ਦਾ। ਜਾਂ ਤੇ ਕੋਈ ਗੱਲ ਸੀ ਸਾਨੂੰ ਦੱਸਦੇ, ਥਾਣੇ ਤੱਕ ਸਾਨੂੰ ਪੁੱਛਦੇ, ਅਸੀਂ ਆਉਂਦੇ, ਅਸੀਂ ਆਪਣਾ ਬਿਆਨ ਦਿੰਦੇ, ਪਰ ਨਹੀਂ, ਉਹਨਾਂ ਨੇ ਇੱਦਾਂ ਨਹੀਂ, ਅਣਪਛਾਤੇ ਬੰਦਿਆਂ ਨਾਲ, ਗੁੰਡਿਆਂ ਨਾਲ ਜਾਂ ਮੈਂ ਕਿੰਨਾ ਵੀ ਕਵਾਂ ਉਹਨਾਂ ਨਾਲ ਮਿਲ ਕੇ ਬਰਜਿੰਦਰ ਸਿੰਘ ਬਾਜਵਾ SHO ਨੇ ਮਤਲਬ ਇਹ ਕਾਰਵਾਈ ਜਿਹੜੀ ਆ ਪਾਈ ਆ।
ਅੱਛਾ ਜੀ, ਤੁਸੀਂ ਗੱਲ ਕਰ ਰਹੇ ਹੋ SHO Bajinder Singh Bajwa, ਕਿਹੜੇ ਥਾਣੇ ਵਿੱਚ ਲੱਗੇ ਰਹੇ ਨੇ, ਤੇ ਤੁਹਾਨੂੰ ਕਿਉਂ ਲੱਗਦਾ ਹੈ ਕਿ SHO ਜਿਹੜਾ ਕਿਉਂ ਉਹਨਾਂ ਜਿਹੜੇ ਅਣਪਛਾਤੇ ਵਿਅਕਤੀ ਨੇ, ਕਿਹਾ ਜਾ ਰਿਹਾ ਹੈ ਕਿ ਪੁਲਿਸ ਵਾਲੇ ਵੀ ਨਹੀਂ ਸਨ, ਕਿਉਂ ਲੱਗਦਾ ਕਿ ਤੁਹਾਨੂੰ ਉਹ ਇਹੀ ਕਾਰਵਾਈ ਤੁਹਾਡੇ ਤੇ ਕਿਉਂ ਜਿਹੜਾ ਪਾਉਣਾ ਚਾਹੁੰਦਾ ਜੀ?
ਹਾਂਜੀ ਸਰ, ਅਸੀਂ ਮਤਲਬ ਇੰਨੇ ਦਿਨਾਂ ਦੇ ਭੱਜੇ ਆ, ਘਰੋਂ ਭੱਜੇ, ਹਫ਼ਤਾ 8 ਦਿਨ ਹੋ ਗਏ ਆ। ਅਸੀਂ ਇਹ ਕਾਰਵਾਈ ਜਿਹੜੀ ਅਸੀਂ ਪਤਾ ਕੀਤਾ ਵਾ, ਉੱਪਰ SSP, DGP, ਹੋਰ ਮਾਨਯੋਗ ਅਧਿਕਾਰੀਆਂ ਤੱਕ ਅਸੀਂ ਇਹ ਖਬਰ ਪਹੁੰਚਾਈ ਆ ਤੇ ਉਹਨਾਂ ਨੇ ਦੱਸਿਆ ਕਿ ਇਹ ਗੱਡੀ ਜਿਹੜੀ ਆ ਸਾਡੀ ਕਿਸੇ ਵੀ ਸਰਕਾਰੀ ਮੁਲਾਜ਼ਮ ਦੀ ਨਹੀਂ ਹੈ। ਤੇ ਇੱਕ ਗੱਡੀ ਅਣਪਛਾਤੀ, ਇੱਕ ਗੋਇੰਦਵਾਲ ਤੋਂ SHO ਤੋਂ ਬਿਨਾਂ ਮਤਲਬ ਉਹਨਾਂ ਦੇ।
ਹਾਂ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ ਉਹਨਾਂ ਦੇ ਨਾਲ।
ਅੱਛਾ ਭੈਣ, ਇਹ ਤੁਹਾਡੇ ਘਰ ਵਾਲੇ ਜਿਹੜੇ ਵਪਾਰੀ ਨੇ, ਤੁਸੀਂ ਦੱਸ ਰਹੇ ਹੋ ਵਪਾਰ ਦਾ ਕੰਮ ਕਰਦੇ ਨੇ, ਤਾਂ ਕਿਤੇ ਕੋਈ ਨਾ ਕੋਈ ਉਹਨਾਂ ਦਾ ਬੈਕਗ੍ਰਾਉਂਡ, ਕੋਈ ਕਿਤੇ ਕ੍ਰਿਮੀਨਲ ਰਿਕਾਰਡ ਹੋਵੇ ਜਿਹੜੇ ਦੇ ਵਿੱਚ ਉਹ ਲੋੜੀਂਦੇ ਹੋਣ, ਤਾਂ ਕਰਕੇ ਜਿਹੜੀ ਪੁਲਿਸ ਇਹ ਕਾਰਵਾਈ ਕਰਨਗੇ। ਤੁਹਾਡੇ ਧਿਆਨ ਦੇ ਵਿੱਚ ਕਦੀ ਤੁਹਾਡੇ ਘਰ ਵਾਲੇ ਵੱਲੋਂ ਐਵੇਂ ਦੀ ਗੱਲ ਤੁਹਾਡੇ ਜ਼ਿਹਨ ਦੇ ਵਿੱਚ ਲਿਆਂਦੀ ਗਈ ਹੋਵੇ?
ਨਹੀਂ ਜੀ, ਮੇਰੇ ਜ਼ਿਹਨ ਦੇ ਵਿੱਚ ਇੱਦਾਂ ਦੀ ਕੋਈ ਗੱਲ ਨਹੀਂ ਆ ਕਿ ਜਿਹੜੀ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੋਵੇ ਜਾਂ ਇੱਦਾਂ ਦਾ ਕੋਈ ਕੰਮ ਅਸੀਂ ਕੀਤਾ ਹੋਵੇ। ਸਾਡਾ ਮਤਲਬ ਜੁਰਮ ਇੱਕੋ ਹੀ ਆ ਕਿ ਅਸੀਂ ਗਰੀਬ ਆ ਅਤੇ ਸਾਡੀ ਗਰੀਬੀ ਸਾਡਾ ਜ਼ੁਲਮ ਆ। ਅਸੀਂ ਕਿਰਾਏ 'ਤੇ ਰਹਿੰਦੇ, ਦੋ ਮੇਰੇ ਬੱਚੇ ਆ ਨਿੱਕੇ ਨਿੱਕੇ, ਅਤੇ ਇਹਨਾਂ ਨੂੰ ਲੈ ਕੇ ਮੈਂ ਉੱਦਣ ਦੀ ਭੱਜੀ ਫਿਰਦੀ, ਲੁਕਦੀ ਫਿਰਦੀ।
ਅੱਛਾ ਭੈਣ, ਇਹ ਸਾਰਾ ਮਾਮਲੇ ਦੇ ਵਿੱਚ ਜਦੋਂ ਇਹ ਘਟਨਾ ਹੁੰਦੀ ਹੈ ਤਾਂ ਕੋਈ ਜਿਹੜੀ ਤੁਹਾਡੇ ਕੋਲ ਸੀਸੀਟੀਵੀ ਫੁਟੇਜ ਹੋਵੇ ਜਾਂ ਜਿਵੇਂ ਗੱਡੀਆਂ ਭਾਲ ਕਰ ਰਹੀਆਂ ਨੇ ਤੁਹਾਡੇ ਹਸਬੈਂਡ ਦੀ, ਤੁਹਾਡੀ ਵੀ ਦੱਸਿਆ ਜਾ ਰਿਹਾ ਕਿ ਤੁਹਾਡਾ ਨਾਮ ਵੀ ਲੈ ਰਿਹਾ, ਕੋਈ ਇਹਦੀ ਆਪਣੇ ਕੋਲ ਸੀਸੀਟੀਵੀ ਫੁਟੇਜ ਹੋਵੇ?
ਹਾਂਜੀ, ਮੇਰੇ ਕੋਲ ਸੀਸੀਟੀਵੀ ਫੁਟੇਜ ਹੈ ਇਹਨਾਂ ਦੀ, ਗੱਡੀਆਂ ਦੀ, ਸਾਰਾ ਸਾਡੇ ਕੋਲ ਰਿਕਾਰਡ ਆ। ਤਾਂ ਹੀ ਅਸੀਂ ਅੱਗੇ ਕਾਰਵਾਈ ਪਾਈ ਆ ਕਿ ਸਾਨੂੰ ਦੱਸਿਆ ਜਾਵੇ ਸਾਡਾ ਜ਼ੁਲਮ ਕੀ ਆ ਜਾਂ ਕੋਈ ਸਾਨੂੰ ਇੱਦਾਂ ਕਿਉਂ ਲੱਭਦਾ ਫਿਰਦਾ।
ਅੱਛਾ, ਇਸ ਸੰਬੰਧੀ ਐਸਐਚਓ ਬਾਜਵਾ ਸਾਹਿਬ ਨਾਲ ਵੀ ਗੱਲ ਨਹੀਂ ਹੋਈ ਤੁਹਾਡੀ? ਉਹਨਾਂ ਨੂੰ ਤੁਸੀਂ ਉਹਨਾਂ ਕੋਲ ਪਹੁੰਚ ਕੀਤੀ ਹੋਵੇ ਜਾਂ ਉਹਨਾਂ ਨੂੰ ਪੁੱਛਿਆ ਗਿਆ ਹੋਵੇ ਕਿ ਐਸਐਚਓ ਸਾਹਿਬ, ਸਾਡੀ ਗਲਤੀ ਜਾਂ ਸਾਡੇ ਤੇ ਕੋਈ ਜੇ ਕੋਈ ਮੇਰੇ ਹਸਬੈਂਡ ਤੇ ਕੇਸ ਹੈਗਾ ਤਾਂ ਸਾਨੂੰ ਦੱਸ ਦਿੱਤਾ ਜਾਵੇ?
ਨਹੀਂ, ਅਸੀਂ ਪੁੱਛਿਆ ਉਹਨਾਂ ਨੂੰ, ਬਹੁਤ ਵਾਰ ਉਹਨਾਂ ਨੂੰ ਪੁੱਛਿਆ ਗਿਆ। ਪਹਿਲਾਂ ਤਾਂ ਉਹ ਨਹੀਂ ਮੰਨਦੇ ਸੀ, ਬਾਅਦ ਵਿੱਚ ਉਹਨਾਂ ਨੇ ਮਤਲਬ ਮੰਨਿਆ ਕਿ ਹਾਂ, ਉਹ ਗੱਡੀ ਸਾਡੀ ਸੀ ਅਤੇ ਸਾਡੇ ਕੋਲ ਆਓ ਤੁਸੀਂ, ਅਸੀਂ ਤੁਹਾਨੂੰ ਦੱਸਾਂਗੇ। ਮਤਲਬ ਇੱਦਾਂ ਉਹਨਾਂ ਨੇ ਕੋਈ ਵੀ ਗੱਲ ਨਹੀਂ ਕੀਤੀ, ਬਸ ਉਹਨਾਂ ਨਾਲ ਮਿਲ ਕੇ ਉਹਨਾਂ ਨੇ ਬਸ ਰਾਤ ਨੂੰ ਮੇਰੇ ਬੰਦੇ ਨੂੰ ਚੁੱਕ ਕੇ ਉਹਦਾ ਕੀ ਕਰਨਾ ਸੀ ਜਾਂ ਕੀ ਕਰਨਾ ਸੀ, ਮੇਰਾ ਤਾਂ ਸਾਰਾ ਘਰ ਡੋਬ ਦੇਣਾ ਸੀ।
ਅੱਛਾ ਭੈਣ, ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਕਿ ਕੌਣ ਵਿਅਕਤੀ ਹੋ ਸਕਦੇ ਨੇ? ਤੁਸੀਂ ਕਹਿ ਰਹੇ ਹੋ ਕਿ ਐਸਐਚਓ ਬਾਜਵਾ ਸਾਹਿਬ ਉਹਨਾਂ ਵਿਅਕਤੀਆਂ ਦੇ ਨਾਲ ਸਨ, ਤਾਂ ਕੀ ਲੱਗਦਾ ਤੁਹਾਨੂੰ ਕੌਣ ਵਿਅਕਤੀ ਹੋ ਸਕਦੇ ਨੇ? ਤੁਸੀਂ ਦੱਸ ਰਹੇ ਹੋ ਕਿ ਤੁਸੀਂ ਵੀ ਉੱਚ ਅਧਿਕਾਰੀਆਂ ਦੇ ਰਾਹੀਂ ਜਿਹੜਾ ਪਤਾ ਕੀਤਾ ਹੈ ਕਿ ਜਿਹੜੀ ਇੱਕ ਗੱਡੀ ਤਾਂ ਪੁਲਿਸ ਦੀ ਸੀ, ਪਰ ਜਿਹੜੀ ਦੂਜੀ ਗੱਡੀ ਸੀ ਉਹ ਪੁਲਿਸ ਦੀ ਨਹੀਂ ਸੀ, ਤਾਂ ਆਖਿਰ ਕੀ ਲੱਗਦਾ ਕਿ ਉਸ ਗੱਡੀ ਦੇ ਵਿੱਚ ਕੌਣ ਲੋਕ ਹੋ ਸਕਦੇ ਨੇ?
ਪਤਾ ਨਹੀਂ ਜੀ ਕੌਣ ਲੋਕ ਆ, ਮਤਲਬ ਅਣਪਛਾਤੇ, ਵਿਦਆਊਟ ਯੂਨੀਫਾਰਮ ਸੀ ਉਹਨਾਂ ਦੀ, ਵਿਦਆਊਟ ਯੂਨੀਫਾਰਮ ਉਹ ਬੰਦੇ ਆ ਜਿਹੜੇ ਨਾਲ ਆ। ਉਹਨਾਂ ਨੇ ਮਤਲਬ ਇੱਥੋਂ ਅੰਮ੍ਰਿਤਸਰ ਤੋਂ ਗੱਡੀ ਲੈ ਕੇ ਬਾਜਵਾ ਸਾਹਿਬ ਨੂੰ ਨਾਲ ਲਾ ਕੇ ਰਾਤ ਦੀ ਰੇਡ ਦਾ ਉਹਨਾਂ ਨੇ ਪਲਾਨ ਬਣਾਇਆ। ਅਸੀਂ ਫਰਾਰ ਹੋ ਗਏ, ਚਲੋ ਇਹ ਆ, ਪਰ ਜੇ ਮੇਰੇ ਹਸਬੈਂਡ ਉਹਨਾਂ ਦੇ ਹੱਥ ਆ ਜਾਂਦੇ, ਉਹਨਾਂ ਦਾ ਉਹਨਾਂ ਨੇ ਕੀ ਕਰਨਾ ਸੀ, ਕੀ ਨਹੀਂ ਕਰਨਾ ਸੀ।
ਅੱਛਾ, ਕਿੰਨੇ ਇਹ ਸਿਲਸਿਲਾ ਜਿਹੜਾ ਚੱਲਿਆ, ਕਿੰਨੇ ਦਿਨ ਚੱਲਿਆ? ਤੁਹਾਡੇ ਜਿਹੜੀ ਰੇਡਾਂ ਵੱਜੀਆਂ ਤੁਹਾਨੂੰ ਲੱਭਣ ਲਈ, ਇੱਕ ਦਿਨ ਵੱਜੀ ਜਾਂ 2 ਦਿਨ ਵੱਜੀ, ਕਿੰਨੇ ਦਿਨ ਗੱਲਬਾਤ ਹੋਈ?
ਇਹ 2 ਦਿਨ ਰੇਡ ਵੱਜੀ ਆ ਜੀ, 2 ਦਿਨ ਉਹ ਆਏ ਆ ਸਾਨੂੰ, 2 ਦਿਨ ਉਹਨਾਂ ਨੇ ਗਲੀਆਂ 'ਚ ਸਾਰੇ ਬੰਨੇ ਪੁੱਛਿਆ ਵਾ ਉਹਨਾਂ ਕੋਲ ਕਿ ਮਤਲਬ ਕਿੱਥੇ ਆ। 2 ਦਿਨ ਉਹਨਾਂ ਨੇ ਇਹ ਕੰਮ ਜਿਹੜਾ ਕੀਤਾ।
ਅੱਛਾ, ਇਸ ਘਟਨਾ ਬਾਅਦ ਤੋਂ ਭੈਣ ਤੁਸੀਂ ਗੋਇੰਦਵਾਲ ਸਾਹਿਬ ਥਾਣੇ ਗਏ ਹੋਏ ਜਾਂ ਡੀਐਸਪੀ ਸਾਹਿਬ ਗੋਇੰਦਵਾਲ ਸਾਹਿਬ ਨੇ, ਜੇ ਕੋਈ ਉੱਚ ਅਧਿਕਾਰੀ, ਉਹਨਾਂ ਕੋਲ ਤੁਸੀਂ ਗਏ ਹੋ, ਜਾ ਕੇ ਮਿਲੇ ਹੋ, ਉਹਨਾਂ ਨੂੰ ਸਾਰੀ ਇਹ ਘਟਨਾ ਤੋਂ ਜਾਣੂ ਕਰਵਾਇਆ ਕਿ ਜਿਹੜਾ ਤੁਹਾਡਾ ਐਸਐਚਓ ਬਾਜਵਾ ਏ, ਇਹ ਇਹਦੇ ਵੱਲੋਂ ਐਵੇਂ ਕੀਤਾ ਗਿਆ, ਤੁਸੀਂ ਦੱਸਿਆ ਕਿਸੇ ਨੂੰ?
ਹਾਂਜੀ, ਅਸੀਂ ਦੱਸਿਆ ਸੀ, ਇਹ ਕਾਰਵਾਈ ਉਹਨਾਂ ਤੱਕ ਪਾਈ ਆ ਸਾਰੀ ਕਿ ਸਾਡੇ ਇੱਧਰ ਥਾਣੇ ਤੋਂ ਇਸ ਤਰ੍ਹਾਂ ਇੱਦਾਂ ਸਾਨੂੰ ਲੱਭਦੇ ਫਿਰਦੇ ਆ, ਕਿਉਂ ਆ ਜਾਂ ਕਿੱਦਾਂ।
ਅੱਛਾ, ਤੇ ਭੈਣ ਕੀ ਮੰਗ ਕਰਦੇ ਹੋ?
ਬਸ ਜੀ, ਮੈਂ ਇਨਸਾਫ ਦੀ ਮੰਗ ਕਰਦੀ ਹਾਂ ਕਿ ਇੱਕ ਗਰੀਬ ਪਰਿਵਾਰ ਤੋਂ ਮੇਰੇ ਬੱਚੇ ਆ, ਅਸੀਂ ਕਿਰਾਏ 'ਤੇ ਰਹਿੰਦੇ ਹਾਂ। ਮੈਂ ਇਨਸਾਫ ਦੀ ਮੰਗ ਕਰਦੀ ਹਾਂ ਕਿ ਮੇਰੇ ਹਸਬੈਂਡ ਨੂੰ ਕਿਉਂ ਲੱਭਦੇ ਫਿਰਦੇ ਆ ਜਾਂ ਕੀ ਗੱਲ।
ਧੰਨਵਾਦ ਜੀ। ਸੋ ਇਹ ਭੈਣ ਹੈ ਜਿਸ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ। ਅਸੀਂ ਵੀ ਤੁਹਾਨੂੰ ਦੱਸ ਦਈਏ ਕਿ ਫਤਿਹਾਬਾਦ ਦਾ ਪਰਿਵਾਰ ਹੈ। ਇਹਨਾਂ ਵੱਲੋਂ ਦੱਸਿਆ ਗਿਆ ਕਿ ਬੀਤੇ ਦਿਨੀ ਦੋ ਗੱਡੀਆਂ ਇਹਨਾਂ ਦੇ ਹਸਬੈਂਡ ਦੀ ਭਾਲ ਵਿੱਚ ਫਤਿਹਾਬਾਦ ਆਉਂਦੀਆਂ ਨੇ ਤੇ ਗਲੀ ਗਲੀ ਵਿੱਚ ਇਹਨਾਂ ਦੇ ਹਸਬੈਂਡ ਦੀ ਫੋਟੋ ਦਿਖਾ ਕੇ ਪੁੱਛਿਆ ਜਾਂਦਾ ਹੈ ਕਿ ਇਸ ਵਿਅਕਤੀ ਨੂੰ ਕਿਤੇ ਦੇਖਿਆ ਹੈ, ਘਰ ਕਿੱਥੇ ਹੈ? ਤਾਂ ਭੈਣ ਦਾ ਕਹਿਣਾ ਹੈ ਕਿ ਜੇਕਰ ਮੇਰੇ ਘਰ ਵਾਲੇ ਨੇ ਕੋਈ ਗਲਤੀ ਕੀਤੀ ਹੈ ਜਾਂ ਕੋਈ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਤਾਂ ਸਾਨੂੰ ਸਿੱਧੇ ਤੌਰ ਤੇ ਪੁਲਿਸ ਦੱਸੇ, ਤਾਂ ਅਸੀਂ ਆਪਣੇ ਘਰ ਵਾਲੇ ਨੂੰ ਮੈਂ ਖੁਦ ਹੀ ਪੁਲਿਸ ਦੇ ਸਾਹਮਣੇ ਲੈ ਜਾਵਾਂਗੀ, ਤਾਂ ਜਿਹੜਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਵੇਗਾ। ਪਰ ਕਿਤੇ ਨਾ ਕਿਤੇ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਉਸ ਦਿਨ ਦੇ ਸਹਿਮੇ ਹੋਏ ਹਾਂ, ਘਰੋਂ ਬੇਘਰ ਹੋਏ ਹਾਂ, ਤੇ ਕਿਤੇ ਨਾ ਕਿਤੇ ਇਹਨਾਂ ਵੱਲੋਂ ਪੁਲਿਸ ਪਾਸੋਂ ਜਿਹੜੀ ਮੰਗ ਕੀਤੀ ਗਈ ਹੈ ਕਿ ਇਹ ਜਿਹੜੀ ਸਾਰੀ ਜਿਹੜੀ ਸਥਿਤੀ ਹੈ ਉਸ ਦਾ ਸਾਨੂੰ ਸਾਰਾ ਕੁਝ ਕਲੀਅਰ ਕਰਕੇ ਦੱਸਿਆ ਜਾਵੇ। ਹੁਣ ਦੇਖਣਾ ਹੋਵੇਗਾ ਕਿ ਇਸ ਪਰਿਵਾਰ ਨੂੰ ਕਦ ਤੱਕ ਨਿਆਂ ਮਿਲੇਗਾ ਤੇ ਕੀ ਜਿਹੜੀ ਤਸਵੀਰ ਇਸ ਕੇਸ ਦੀ ਸਾਹਮਣੇ ਨਿਕਲ ਕੇ ਆਵੇਗੀ। ਇਸ ਸੰਬੰਧੀ ਅਸੀਂ ਉੱਚ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਮਸਲੇ ਵਿੱਚ ਉਹਨਾਂ ਦਾ ਕੀ ਕਹਿਣਾ ਹੈ।
ਸਰ, ਇੱਕ ਨੀਲਮ ਨਾਂ ਦੀ ਲੇਡੀ ਨੇ ਫਤਿਹਾਬਾਦ ਤੋਂ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਉਹਨਾਂ ਐਲੀਗੇਸ਼ਨ ਲਾਇਆ ਹੈ ਕਿ ਪੁਲਿਸ ਦੀ ਇੱਕ ਗੱਡੀ ਦੇ ਨਾਲ ਕੁਝ ਅਣਪਛਾਤੇ ਲੋਕ ਜਿਹੜੇ ਨੇ, ਉਹਨਾਂ ਦੀ ਹਸਬੈਂਡ ਦੀ ਫੋਟੋ ਬਾਜ਼ਾਰ 'ਚ ਦਿਖਾਉਂਦੇ ਹੋਏ ਉਹਨਾਂ ਨੂੰ ਲੱਭਦੇ ਫਿਰਦੇ ਪਏ ਨੇ, ਤੇ ਜਦੋਂ ਪੁਲਿਸ ਨੂੰ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਨਹੀਂ ਕਿ ਕਿਸ ਮਾਮਲੇ 'ਚ ਉਹਨਾਂ ਨੂੰ ਚਾਹੀਦੇ ਨੇ, ਤੇ ਉਹਨਾਂ ਨੇ ਆਪਣੀ ਜਾਨ ਦਾ ਖਦਸ਼ਾ ਦੱਸਿਆ। ਕੀ ਮਾਮਲਾ ਸਰ?
ਇਹਦੇ ਸਬੰਧ ਦੇ ਵਿੱਚ ਇੱਕ ਦਰਖਾਸਤ ਹੈਗੀ ਹੈ 468 3/11/2024 ਨੂੰ ਆਈ ਸੀਗੀ। ਤਰਸੇਮ ਸਿੰਘ ਪੁੱਤਰ ਕਸ਼ਮੀਰ ਸਿੰਘ ਹੈ, ਵਹੀਂ ਪਾਈ ਦਾ ਹੈਗਾ ਹੈ, ਗੋਬਿੰਦਵਾਲ ਸਾਹਿਬ ਦਾ ਜੀ। ਇਹਨੇ ਪੁਲਿਸ ਸਟੇਸ਼ਨ ਦੇ ਵਿੱਚ ਗੋਬਿੰਦ ਸਾਹਿਬ ਦਿੱਤੀ ਦਰਖਾਸਤ ਦੇ ਵੀ ਮੈਂ ਇਸ ਤੋਂ ਬੰਦੇ ਤੋਂ ਪੈਸੇ ਲਿੱਤੇ, ਆਪਣੇ ਗਹਿਣੇ ਦਿੱਤੇ ਸੀਗੇ।
ਕਿਸ ਬੰਦੇ ਤੋਂ?
ਜਿਹੜਾ ਸੀ ਉਹਦਾ ਕੁਲਵਿੰਦਰ ਸਿੰਘ ਏਲੀਅਸ ਸ਼ੇਰਾ ਪੁੱਤਰ ਲਖਬੀਰ ਸਿੰਘ, ਫਤਿਹਾਬਾਦ ਦਾ ਸੀਗਾ। ਇਹ ਸੁਨਿਆਰੇ ਦਾ ਕੰਮ ਕਰਦਾ ਹੈਗਾ। ਇਹਨੂੰ ਇਹਦੀ ਵਾਈਫ ਦੀ ਜਿਹੜੀ ਸੀ ਤਰਸੇਮ ਦੀ, ਉਹ ਜਿਹੜੀ ਸੀਗੀ ਐਡਮਿਟ ਸੀਗੀ ਤੇ ਉਹਨੂੰ ਪੈਸਿਆਂ ਦੀ ਲੋੜ ਸੀ ਤੇ ਇਹਨੇ ਆਪਣੇ ਗਹਿਣੇ ਦੇ ਕੇ ਉੱਥੋਂ 2-2.5 ਲੱਖ ਰੁਪਏ ਲੈ ਲਿਆ ਸੀਗਾ। ਉਹ ਕਹਿੰਦਾ ਮੈਂ ਸਾਰੇ ਪੈਸੇ ਵੀ ਇਹਨੂੰ ਦੇ ਦਿੱਤੇ ਹੈਗੇ ਤੇ ਉਸ ਤੋਂ ਬਾਅਦ ਇਹਨੇ ਮੇਰੇ ਨਾ ਤਾਂ ਮੇਰੇ ਗਹਿਣੇ ਦੇ ਰਿਹਾ ਤੇ ਨਾ ਹੀ ਮੈਨੂੰ ਕੋਈ ਇਨਸਾਫ ਦੇ ਰਿਹਾ ਹੈਗਾ। ਤੇ ਜਿਸ ਵੇਲੇ ਮੈਂ ਜਾਂਦਾ ਤੇ ਮੈਨੂੰ ਕਹਿੰਦਾ ਤੂੰ ਤੂੰ ਮੈਂ ਮੈਂ ਕਰਦਾ ਹੈਗਾ ਮੇਰੇ ਨਾਲ। ਤੇ ਉਹਨੇ ਇੱਕ ਐਪਲੀਕੇਸ਼ਨ ਦਿੱਤੀ ਸੀਗੀ ਥਾਣੇ, ਉਹਦੇ ਵੀ ਸਾਡੀ ਜਿਹੜੀ ਟੀਮ ਜਿਹੜੀ ਪਰਵਾਨੇ ਨੋਟ ਕਰਾਉਣ ਵਾਸਤੇ ਜਾਂਦੀ ਹੈਗੀ ਹੈ, ਉਹ ਜਾ ਕੇ ਉਹਨੂੰ ਨੋਟ ਕਰਵਾ ਕੇ ਆਏ ਸੀਗੇ।
ਕੋਈ ਆਨਲਾਈਨ ਪਰਵਾਨੇ ਭੇਜੇ ਸੀ ਸਰ?
ਨਹੀਂ, ਆਨਲਾਈਨ ਨਹੀਂ ਹੁੰਦੇ ਪਰਵਾਨੇ ਸਾਡੇ ਜਿਹੜੇ ਹੋਣਗੇ, ਜਾਂ ਸਾਡੇ ਕੋਲ ਕੋਈ ਮੋਬਾਈਲ ਨੰਬਰ ਹੋਏਗਾ ਤਾਂ ਅਸੀਂ ਮੋਬਾਈਲ 'ਤੇ ਭੇਜ ਦਿੰਦੇ ਹੈਗੇ, ਨਹੀਂ ਤੇ ਬਾਈ ਹੈਂਡ ਸਾਡੇ ਜਾਂਦੇ ਹੁੰਦੇ ਹੈਗੇ।